ਗਿਆਨੀ ਸੰਤ ਸਿੰਘ ਜੀ ਮਸਕੀਨ ਜੀ ਦੇ anmol bachan. ਅਕਬਰ ਦੇ ਦਰਬਾਰੀ ਕਵੀ ਰਹੀਮ ਨੂੰ ਜੋ ਮਿਲਦਾ ਸੀ, ਸਭ ਦਾਨ ਕਰ ਦਿੰਦਾ ਸੀ। ਸਾਨੂੰ ਤਾਂ ਗੁਰੂ ਸਾਹਿਬ ਨੇ Dasvandh ਕੱਢਣ ਨੂੰ ਕਿਹਾ ਹੈ, ਪਰ ਉਹ ਤਾਂ ਨੌ ਹਿੱਸੇ ਦਾਨ ਕਰ ਦਿੰਦਾ ਸੀ ਤੇ ਇੱਕ ਹਿੱਸਾ ਆਪਣੀ ਉਪਜੀਵਕ ਲਈ ਵਰਤਦਾ ਸੀ। ਇਤਨਾ ਵੱਡਾ ਦਾਨੀ ਸੁਭਾਅ ਦਾ ਮਾਲਕ ਸੀ। ਅਕਸਰ ਲੋੜਵੰਦ ਉਸ ਦੇ ਦਰਵਾਜ਼ੇ ਤੇ ਖੜ੍ਹੇ ਹੀ ਰਹਿੰਦੇ ਸਨ ਤੇ ਉਹ ਵੀ ਕਿਸੇ ਨੂੰ ਨਿਰਾਸ਼ ਨਹੀਂ ਸੀ ਮੋੜਦਾ। ਇਹ ਜਦੋਂ ਕਿਸੇ ਨੂੰ ਕੁਝ ਦੇਣ ਲੱਗਦਾ ਸੀ ਤਾਂ ਆਪਣੀਆਂ ਅੱਖਾਂ ਥੱਲੇ ਕਰ ਲੈਂਦਾ ਸੀ। ਕਿਸੇ ਨੇ ਪੁੱਛ ਲਿਆ ਕਿ ਕਵੀ ਜੀ, ਦੇਣ ਵਾਲੇ ਦਾ ਹੱਥ ਤਾਂ ਉੱਪਰ ਹੁੰਦਾ ਹੈ, ਨਜ਼ਰਾਂ ਉੱਪਰ ਹੁੰਦੀਆਂ ਨੇ, ਪਰ ਤੁਸੀਂ ਆਪਣੀਆਂ ਨਜ਼ਰਾਂ ਥੱਲੇ ਕਿਉਂ ਕਰ ਲੈਂਦੇ ਹੋ? ਅੱਗੋਂ ਕਵੀ ਜੀ ਨੇ ਕਿਹਾ, ਸਾਈਂ ਸਭ ਕੋ ਦੇਤ ਹੈ, ਪੇਖਤ ਹੈ ਦਿਨ ਰੇਨ, ਲੋਕ ਨਾਮ ਮੇਰੋ ਲੇਹੈ, ਯਾਤੇ ਨੀਚੇ ਨੇਨ। ਦੇਣ ਵਾਲਾ ਤਾਂ ਪ੍ਰਭੂ ਹੈ, ਪਰ ਲੋਕ ਮੇਰਾ ਨਾਮ ਲੈਂਦੇ ਨੇ। ਇਹੀ ਸੋਚ ਕੇ ਸ਼ਰਮ ਨਾਲ ਮੇਰੀਆਂ ਅੱਖਾਂ ਥੱਲੇ ਝੁਕ ਜਾਂਦੀਆਂ ਨੇ। ਸਿੱਖਿਆ ਇਹ ਹੈ, ਅਸੀਂ ਕਥਾ ਕੀਰਤਨ, ਸੇਵਾ, ਪਾਠ ਤੇ ਦਾਨ ਤਾਂ ਕਰੀਏ, ਪਰ ਨੀਅਤ ਹਮੇਸ਼ਾ ਸਾਫ਼ ਤੇ ਨਿਮਰਤਾ ਨਾਲ ਹੋਵੇ। ਫਿਰ ਹੀ ਇਹ ਸਭ ਕੁਝ ਸੱਚਮੁੱਚ ਫਲਦਾਇਕ ਹੋਵੇਗਾ।